ਇਹ ਆ ਵੀ ਟਾਈਮ ਤੋਂ ਪਹਿਲਾਂ ਖਿੜਕੀ ਬੰਦ ਕਰਤੀ ਆ ਤੇ ਸਾਡਾ ਮਤਲਬ ਕਿ ਅਸੀਂ ਕੰਮ ਤੋਂ ਅੱਧੇ ਘੰਟੇ ਦੀ ਛੁੱਟੀ ਲੈ ਕੇ ਆਏ ਆ
ਡੇਢ ਵਜੇ ਦੋ ਵਜੇ ਤੱਕ ਟਾਈਮ ਆ ਜੀ।
ਸਵੇਰ ਦੇ,
ਤੇ ਘੰਟਾ ਸਾਨੂੰ ਲਾਈਨ 'ਚ ਲੱਗਿਆ ਹੋ ਗਿਆ ਘੰਟਾ ਡੇਢ ਘੰਟਾ ਚਲੇ ਗਈਆਂ ਵਾ। ਤੇ ਦੱਸੋ ਵੀ ਮੈਨੂੰ ਦੱਸੋ ਵੀ ਇਹ ਇੰਨੀਆਂ ਇੰਨੀਆਂ ਤਨਖਾਹਾਂ ਲੈਂਦਾ ਆ, ਇਹ ਟਾਈਮ ਤੋਂ ਪਹਿਲਾਂ ਖਿੜਕੀ ਬੰਦ ਕਰ ਸਕਦੇ ਆ?
ਇੱਥੇ ਜੀ ਬਲੈਕ ਆ ਗੋਲੀਆਂ ਲੈ ਲੈ ਕੇ ਵੇਚੀ ਜਾਂਦੇ ਆ, ਬਾਹਰ ਸ਼ਰੇਆਮ ਵਿਕਣ ਡੀਆਂ, ਪੱਤੇ ਲੈ ਕੇ ਘੁੰਮਣ ਡਏ ਆ।
ਬਲੈਕ ਗੋਲੀਆਂ ਵਿਕਣ ਡੀਆਂ ਜਿੱਥੇ।
ਸਾਨੂੰ ਮੁਸ਼ਕਿਲ ਹੈ ਵੀ ਸਾਨੂੰ ਦਵਾਈ ਨਹੀਂ ਮਿਲ ਰਹੀ,
ਦਵਾਈ ਨਹੀਂ ਮਿਲ ਰਹੀ ਸਾਹਿਬ ਜੀ।
ਦਵਾਈ ਨਹੀਂ ਮਿਲ ਰਹੀ।
ਸਾਨੂੰ ਦਵਾਈ ਨਹੀਂ ਮਿਲ ਰਹੀ ਜੀ।
ਉਹ ਸਰ ਨਾ ਨੂੰ ਤੇ ਰਹਿਣ ਦੋ, ਘਰੇ ਪਤਾ ਲੱਗ ਜੂਗਾ।
ਕੋਈ ਨਹੀਂ, ਫਿਰ ਕੀ ਆ ਯਾਰ, ਨਾ ਦੱਸ।
ਉਹ ਉਹ ਸਰ ਇਹ ਮੁਸ਼ਕਲ ਇਹ ਆ ਵੀ ਟਾਈਮ ਤੋਂ ਪਹਿਲਾਂ ਖਿੜਕੀ ਬੰਦ ਕਰਤੀ ਆ ਤੇ ਸਾਡਾ ਮਤਲਬ ਕਿ ਅਸੀਂ ਕੰਮ ਤੋਂ ਅੱਧੇ ਘੰਟੇ ਦੀ ਛੁੱਟੀ ਲੈ ਕੇ ਆਏ ਆ
ਡੇਢ ਵਜੇ ਦੋ ਵਜੇ ਤੱਕ ਟਾਈਮ ਆ ਜੀ।
ਸਵੇਰ ਦੇ,
ਤੇ ਘੰਟਾ ਸਾਨੂੰ ਲਾਈਨ 'ਚ ਲੱਗਿਆ ਹੋ ਗਿਆ ਘੰਟਾ ਡੇਢ ਘੰਟਾ, ਤੇ ਲਾਈਨ ਤੋੜ ਕਰਾਤੀ ਆ, ਮੁਲਾਜ਼ਮਾਂ ਨੂੰ ਕਹਿ ਕੇ ਭਜਾਤਾ ਵਾ ਤੇ ਮੈਡਮਾਂ ਘਰਾਂ ਨੂੰ ਚਲੇ ਗਈਆਂ ਵਾ। ਤੇ ਦੱਸੋ ਵੀ ਮੈਨੂੰ ਦੱਸੋ ਵੀ ਇਹ ਇੰਨੀਆਂ ਇੰਨੀਆਂ ਤਨਖਾਹਾਂ ਲੈਂਦਾ ਆ, ਇਹ ਟਾਈਮ ਤੋਂ ਪਹਿਲਾਂ ਖਿੜਕੀ ਬੰਦ ਕਰ ਸਕਦੇ ਆ?
ਕਿਉਂ
ਕਰ ਸਕਦੇ ਖਿੜਕੀ ਬੰਦ ਵੀਰ?
ਦੇਖੋ, ਜਿੰਨੀ ਪਬਲਿਕ ਤੇ
ਸਾਡੀਆਂ ਐਂਟਰੀਆਂ ਕਿਉਂ
ਹੈਂ
ਇਹਨਾਂ ਐਂਟਰੀ
ਪਾਈਆਂ ਪਹਿਲਾਂ ਇਹਨਾਂ
ਕਿ ਨਹੀਂ?
ਕੀਤੀ ਆ, ਉਹਨੂੰ ਤੇ ਦਵਾਈ ਦੇਣ।
ਐਂਟਰੀਆਂ ਨਹੀਂ ਪਾਉਣੀਆਂ ਚਾਹੀਦੀਆਂ।
ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਮੇਰੀ ਬੇਨਤੀ ਇਹ ਆ ਕਿ ਇਹ ਵੀਰ ਜਿਹੜੇ ਆ ਸਾਰੇ ਦੂਰਾ ਦੂਰਾ ਪਿੰਡਾਂ ਤੋਂ ਆਏ ਆ, ਕੋਈ ਸੌ ਦਾ ਤੇਲ ਪਵਾ ਕੇ ਆਇਆ, ਕੋਈ ਪੰਜਾਹ ਦਾ ਤੇਲ ਪਵਾ ਕੇ ਆਇਆ। ਰੋਜ਼ ਆਉਂਦੇ ਆ, ਰੋਜ਼ ਇਹਨਾਂ ਨੂੰ ਮੋੜ ਦਿੰਦੇ ਆ, ਕਦੀ ਅੱਜ ਤੇ ਕਦੀ ਕੱਲ, ਕਦੀ ਅੱਜ ਤੇ ਕਦੀ ਕੱਲ। ਇੱਕ ਦਿਨ ਦੀ ਗੱਲ ਆ ਕਿ ਮੈਂ ਦਵਾਈ ਲੈਣ ਆਇਆ ਵਾਂ, ਮੇਰੀ ਮੰਮੀ ਬਿਮਾਰ ਸੀ, ਉਹਦਾ ਅੰਗੂਠਾ ਵੱਢਿਆ ਗਿਆ ਵਾ ਸ਼ੂਗਰ ਦੇ ਕਾਰਨ। ਮੈਡਮ ਨੇ ਫੜ ਕੇ ਮੇਰਾ ਆਧਾਰ ਕਾਰਡ ਗੱਲੇ ਦੇ ਵਿੱਚ ਰੱਖ ਲਿਆ, ਉਹ ਕਹਿੰਦੀ ਜਾ ਮੈਂ ਤੇਰੀ ਆਈਡੀ ਬਲੌਕ ਕਰ ਦੂੰਗੀ। ਤੁਸੀਂ ਮੈਨੂੰ ਦੱਸੋ ਵੀਰ ਜੀ, ਇਹ ਧੱਕਾ ਨਹੀਂ ਸਰਾਸਰ ਤੇ ਕੀ ਆ?
ਦਵਾਈ ਦਵਾਈ ਕਦੀ ਲੈਣ ਆਉਂਦੇ ਜੀ?
ਸਾਰੇ ਜੇ ਦਵਾਈ ਇਹ ਸੈਂਟਰ ਵਾਲੀ ਲੈਣ ਆਉਂਦੇ ਆ ਜੀ। ਸਾਨੂੰ ਨਸ਼ੇ ਦੀ ਗੋਲੀ ਜਿਹੜੀ ਆ, ਨਸ਼ਾ ਛਡਾਉਣ ਦੀ ਗੋਲੀ ਜਿਹੜੀ ਇਹ ਲੱਗੀ ਆ, ਇਹਨਾਂ ਆਪ ਸਾਨੂੰ ਲਾਈ ਆ ਵੀ ਸਰਕਾਰੀ ਜਿਹੜਾ ਤੁਹਾਨੂੰ ਨਸ਼ਾ ਕਰਦੇ ਜੇ, ਇਹ ਜਿਹੜਾ ਗਲਤ ਕੰਮ ਕਰਦੇ ਛੱਡੋ। ਹੁਣ ਇਹ ਦਵਾਈ ਨਹੀਂ ਭਾਜੀ ਸਾਨੂੰ ਮਿਲ ਰਹੀ, ਤੁਸੀਂ ਦੱਸੋ ਵੀ ਕਿੱਥੇ ਜਾਈਏ ਤੇ ਕਿੱਥੇ। ਇਹ ਕਿੰਨੇ ਸਾਡੇ ਵੀਰ ਜਿਹੜੇ ਭਰਾ ਵਾ, ਸਾਡੇ ਭਰਾ ਸਾਰੇ ਖਲੋਤੇ ਆ, ਇਹ ਕਿੱਥੇ ਜਾਣਗੇ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਇੱਥੇ ਜੀ ਬਲੈਕ ਆ ਗੋਲੀਆਂ ਲੈ ਲੈ ਕੇ ਵੇਚੀ ਜਾਂਦੇ ਆ, ਬਾਹਰ ਸ਼ਰੇਆਮ ਵਿਕਣ ਡੀਆਂ, ਪੱਤੇ ਲੈ ਕੇ ਘੁੰਮਣ ਡਏ ਆ।
ਬਲੈਕ ਗੋਲੀਆਂ ਵਿਕਣ ਡੀਆਂ ਜਿੱਥੇ।
ਹਾਂਜੀ, ਜਿਹੜੇ ਜਿਨ੍ਹਾਂ ਦੀਆਂ ਆਈਡੀਆਂ ਬਣੀਆਂ ਵਾ, ਉਹਨਾਂ ਨੂੰ ਧੱਕੇ ਮਾਰਨ ਡਏ ਆ, ਤੇ ਉਹਨਾਂ ਦਾ ਸਿਰਫ ਇਹ ਕਿ ਇਹਨਾਂ ਦੀ ਰਲੀ ਭੁਗਤ ਆ, ਉਹ ਉਹਨਾਂ ਨੂੰ ਦੇ ਦਿੰਦੇ ਦਵਾਈ, ਬਾਹਰ ਜਾ ਕੇ ਬਲੈਕ 'ਚ ਵਿਕਣ ਡਈ ਆ।
ਹੁਣ ਤੁਹਾਨੂੰ ਕੀ ਮੁਸ਼ਕਲ ਇੱਥੇ?
ਨਾ ਕਿਸੇ ਬੰਦੇ ਦੀ।
ਹਾਂਜੀ, ਸਾਨੂੰ ਮੁਸ਼ਕਿਲ ਹੈ ਵੀ ਸਾਨੂੰ ਦਵਾਈ ਨਹੀਂ ਮਿਲ ਰਹੀ,
ਸਾਨੂੰ ਮੁਸ਼ਕਲ ਹੈ, ਦਵਾਈ ਨਹੀਂ ਮਿਲ ਰਹੀ ਸਾਹਿਬ ਜੀ।
ਸਰ ਜੀ, ਦਵਾਈ ਨਹੀਂ ਮਿਲ ਰਹੀ।
ਸਾਨੂੰ ਦਵਾਈ ਨਹੀਂ ਮਿਲ ਰਹੀ ਜੀ।
ਟਾਈਮ ਤੋਂ ਪਹਿਲਾਂ ਖਿੜਕੀ ਬੰਦ ਹੋ ਗਈ ਆ,
ਹਾਂਜੀ, ਇਹ ਕਹਿੰਦਾ ਜੀ ਇਹ ਦੋ- ਆਪਣਾ ਟਾਈਮ ਨਹੀਂ ਹੈਗਾ, ਕੱਲ ਨੂੰ ਆਇਓ ਜੀ।
ਸਾਰੀ ਸਾਰੀ ਦਿਹਾੜੀ ਸਵੇਰ ਦੇ।
ਟਾਈਮ ਤੋਂ ਪਹਿਲਾਂ।
ਅਸਲ ਨਾ ਇਹ ਕੋਈ ਆਈਡੀ ਬੰਦ ਵਗੈਰਾ ਇਹਨਾਂ ਦੀ ਨਹੀਂ ਕੀਤੀ ਹੋਈ। ਇਹ ਨਾ ਪੰਜਾਬ ਸਰਕਾਰ ਦੁਆਰਾ ਇਹ ਖੋਲ੍ਹਿਆ ਹੋਇਆ ਆਊਟ ਸੈਂਟਰ ਆ। ਦਰਅਸਲ ਅੱਜ ਸਵੇਰ ਦੀ ਹੀ ਇਹ ਆਈਡੀ ਬਿਲਕੁਲ ਸਲੋ ਸਲੋ ਚੱਲ ਰਹੀ ਸੀ, ਇੱਕ ਇੱਕ ਕਰਕੇ ਬੜੀ ਮੁਸ਼ਕਲ ਐਂਟਰੀ ਪੈ ਰਹੀ ਸੀ, ਤੇ ਹੁਣ ਬਾਰਾਂ ਵਜੇ ਤੋਂ ਬਾਅਦ ਨਾ ਇਹ ਬਿਲਕੁਲ ਬੰਦ ਹੋ ਗਈ ਆ, ਤੇ ਉਹ ਤਾਂ ਕਰਕੇ ਇਹਨਾਂ ਨੂੰ ਮੁਸ਼ਕਲ ਆ ਰਹੀ ਆ। ਇਹੋ ਜਿਹੀ ਕੋਈ ਗੱਲ ਨਹੀਂ, ਜਦੋਂ ਓਪਨ ਹੋ ਗਈ ਤੇ ਅਸੀਂ ਇਹਨਾਂ ਨੂੰ ਇਹ ਦਵਾਈ ਦੇਵਾਂਗੇ।
ਦਵਾਈਆਂ ਦੀ ਕੋਈ ਕਮੀ ਤਾਂ ਨਹੀਂ ਹੈਗੀ?
ਕੋਈ ਕਮੀ ਨਹੀਂ ਭਾਜੀ, ਸਾਡੇ ਕੋਲ ਕਾਫੀ ਦਵਾਈ ਪਈ ਹੋਈ ਆ।
ਤੇ ਇਹ ਬੰਦੇ ਖਲਲ ਕਿਉਂ ਪਾ ਰਹੇ ਜੀ?
ਇਹ ਦਰਅਸਲ ਨਾ ਇਹਨਾਂ ਨੂੰ ਦਵਾਈ ਮਿਲੀ ਨਹੀਂ ਹੋਈ ਆ, ਉਹ ਸਿਰਫ ਸਾਡੀ ਇਹਦੇ ਵਿੱਚ ਕੋਈ ਗਲਤੀ ਨਹੀਂ, ਸਟਾਫ ਸਾਰਾ ਮੌਜੂਦ ਆ। ਆਪਾਂ ਦਵਾਈ ਉਹ ਆਨਲਾਈਨ ਐਂਟਰੀ ਨਹੀਂ ਪੈ ਰਹੀ ਉਹਦੇ ਉੱਤੇ, ਬਿਲਕੁਲ ਬੰਦ ਹੋ ਗਿਆ, ਸਰਵਰ ਡਾਊਨ ਆ।